ਚੈਨਲ ਵਿੱਚ ਸਾਰਿਆਂ ਦਾ ਸਵਾਗਤ ਹੈ। ਮੈਨੂੰ ਲੱਗਦਾ ਨਹੀਂ ਕਿ ਦੁਨੀਆ ਦਾ ਕੋਈ ਅਜਿਹਾ ਕੋਨਾ ਹੋਵੇਗਾ ਜਿੱਥੇ ਜੀਰਾ ਨਹੀਂ ਵਰਤਿਆ ਜਾ ਰਿਹਾ ਹੋਵੇਗਾ। ਇਹ ਆਮ ਜਿਹੀ ਵਰਤੋਂ ਵਿੱਚ ਆਉਣ ਵਾਲੀ ਚੀਜ਼ ਹੈ, ਜਿਵੇਂ ਜੀਰੇ ਵਾਲੇ ਚੌਲ, ਜਲ ਜੀਰਾ ਅਤੇ ਇਸ ਤੋਂ ਇਲਾਵਾ ਗਰਮ ਮਸਾਲੇ ਦਾ ਸ਼ਿੰਗਾਰ। ਸੋ ਜਿਵੇਂ ਹਰ ਕੁਦਰਤੀ ਚੀਜ਼ ਆਪਣੇ ਅੰਦਰ ਕੋਈ ਨਾ ਕੋਈ ਗੁਣ ਲੁਕੋਈ ਬੈਠੀ ਹੈ, ਉਂਝ ਹੀ ਜੀਰਾ ਸਿਰਫ ਸਵਾਦ ਜਾਂ ਖੁਸ਼ਬੂ ਸਦਕਾ ਨਹੀਂ, ਬਲਕਿ ਆਪਣੇ ਅੰਦਰ ਗੁਣਾਂ ਦਾ ਭੰਡਾਰ ਲੁਕੋਈ ਬੈਠਾ ਹੈ। ਇੱਕ ਨਿੱਕੇ ਜਿਹੇ ਬੀਜ ਅੰਦਰ ਲੁਕੇ ਅਣਗਿਣਤ ਖਜ਼ਾਨੇ ਨੂੰ ਅੱਜ ਆਪਾਂ ਵੇਖਦੇ ਹਾਂ। ਪੁਰਾਣੇ ਬੁਖਾਰ ਲਈ ਕੱਚਾ ਤੇ ਪੀਸਿਆ ਹੋਇਆ ਜੀਰਾ 1 ਗ੍ਰਾਮ ਇੰਨੇ ਹੀ ਗੁੜ ਵਿੱਚ ਮਿਲਾ ਕੇ 3 ਵਾਰ ਹਰ ਰੋਜ਼ ਲੈਂਦੇ ਰਹਿਣ ਨਾਲ ਪੁਰਾਣਾ ਬੁਖਾਰ ਠੀਕ ਹੋ ਜਾਂਦਾ ਹੈ। ਜੀਰੇ ਨੂੰ ਉਬਾਲ ਕੇ ਉਸ ਪਾਣੀ ਨਾਲ ਮੂੰਹ ਧੋਣ ਨਾਲ ਚਿਹਰਾ ਸੁੰਦਰ ਹੋ ਜਾਂਦਾ ਹੈ। ਮੂੰਹ ਵਿੱਚੋਂ ਬਦਬੂ ਆਉਂਦੀ ਹੋਵੇ ਤਾਂ ਜੀਰੇ ਨੂੰ ਭੁੰਨ ਕੇ ਖਾਣ ਨਾਲ ਦੂਰ ਹੋ ਜਾਂਦੀ ਹੈ। ਮਸੂੜੇ ਫੁੱਲਣਾ ਤੇ ਦਰਦ ਹੋਣ ਤੇ ਭੁੰਨਿਆ ਤੇ ਪੀਸਿਆ ਜੀਰਾ ਸਮੁੰਦਰੀ ਨਮਕ ਬਰਾਬਰ ਮਾਤਰਾ ਵਿੱਚ ਪੀਸ ਕੇ ਛਾਣ ਕੇ ਮਸੂੜਿਆਂ ਉੱਤੇ ਰਗੜੋ ਅਤੇ ਮੂੰਹ ਖੁੱਲ੍ਹਾ ਛੱਡ ਕੇ ਲਾਰ ਟਪਕਾ ਦਿਓ। ਇਸ ਨਾਲ ਮਸੂੜਿਆਂ ਦਾ ਦਰਦ ਬਿਲਕੁਲ ਠੀਕ ਹੋ ਜਾਵੇਗਾ। ਜੀਰਾ, ਸੁੰਢ, ਸਮੁੰਦਰੀ ਨਮਕ, ਮਘਾਂ, ਕਾਲੀ ਮਿਰਚ ਸਾਰਾ ਸਮਾਨ ਬਰਾਬਰ ਮਾਤਰਾ ਵਿੱਚ ਪੀਸ ਕੇ 1 ਚਮਚ ਭੋਜਨ ਤੋਂ ਬਾਅਦ ਪਾਣੀ ਨਾਲ ਲੈਣ ਲਈ ਭੋਜਨ ਜਲਦੀ ਪਚਦਾ ਹੈ ਤੇ ਪੇਟ ਨੂੰ ਵੀ ਠੀਕ ਰੱਖਦਾ ਹੈ। 125 ਗ੍ਰਾਮ ਜੀਰਾ ਘਿਓ ਵਿੱਚ ਭੁੰਨ ਕੇ ਤੇ 125 ਗ੍ਰਾਮ ਪੀਸੀ ਹੋਈ ਮਿਸ਼ਰੀ ਮਿਲਾ ਦਿਓ। ਇਸ ਦਾ 1 ਚਮਚ ਸਵੇਰੇ ਸ਼ਾਮ ਦੁੱਧ ਨਾਲ ਵਰਤੋ। ਜਿਨ੍ਹਾਂ ਮਾਵਾਂ ਨੂੰ ਬੱਚਿਆਂ ਨੂੰ ਪਿਲਾਉਣ ਲਈ ਦੁੱਧ ਘੱਟ ਆਉਂਦਾ ਹੋਵੇ, ਉਹਨਾਂ ਦਾ ਦੁੱਧ ਵੱਧ ਜਾਂਦਾ ਹੈ। 2 ਚਮਚ ਜੀਰਾ 1 ਗਲਾਸ ਪਾਣੀ ਵਿੱਚ ਉਬਾਲੋ। ਜਦ ਅੱਧਾ ਰਹਿ ਜਾਏ ਤਾਂ ਠੰਡਾ ਕਰਕੇ ਪੁਣ ਕੇ ਹਰ ਰੋਜ਼ ਪੀਓ। ਇਹ ਤੁਹਾਨੂੰ ਕਈ ਬਿਮਾਰੀਆਂ ਤੋਂ ਨਿਜਾਤ ਦਿਵਾਏਗਾ। ਜੀਰੇ ਵਿੱਚ protein, fibre, folic acid, vitamin A, C, E, K, thiamine, sodium, potassium, calcium, copper, ਲੋਹ ਕਣ, ਮੈਗਨੀਸ਼ੀਅਮ, ਮੈਗਨੀਜ਼, ਫਾਸਫੋਰਸ, ਜ਼ਿੰਕ ਆਦਿ ਹਨ। ਤੇ ਹੁਣ ਵੇਖੋ ਉਸ ਦਾ ਸਾਈਜ਼ ਨਿੱਕਾ ਜਿਹਾ ਤੇ ਨਿੱਕੇ ਜਿਹੇ ਬੀਜ ਅੰਦਰ ਲੁਕੇ ਉਸ ਦੇ ਅਨੇਕਾਂ ਗੁਣ ਤੇ ਅਨੇਕਾਂ ਹੀ ਵੱਡੇ ਵੱਡੇ ਤੱਤ, ਲਗਭਗ ਸੰਪੂਰਨ ਖੁਰਾਕ ਵਾਂਗ। ਇਹੀ ਹੈ ਕੁਦਰਤ ਦੀ ਕਾਰਾਗਰੀ, ਜਿਸ ਦੀ ਬਰਾਬਰੀ ਕਰਨ ਬਾਰੇ ਮਨੁੱਖ ਸੋਚ ਵੀ ਨਹੀਂ ਸਕਦਾ। ਜੀਰੇ ਦਾ ਪਾਣੀ ਰੋਜ਼ਾਨਾ ਪੀਣ ਲਈ ਇਮਿਊਨਿਟੀ ਲੈਵਲ ਵੱਧਦਾ ਹੈ ਤੇ ਕਈ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਜੇਕਰ ਨੀਂਦ ਨਹੀਂ ਆਉਂਦੀ ਤਾਂ ਜੀਰੇ ਦਾ ਪਾਣੀ ਇਸ ਵਿੱਚ ਮਦਦ ਕਰਦਾ ਹੈ। ਜੀਰੇ ਦਾ ਪਾਣੀ ਰੋਜ਼ ਪੀਣ ਨਾਲ ਚੰਗੀ ਨੀਂਦ ਆਉਂਦੀ ਹੈ।
ਰੋਜ਼ਾਨਾ ਸਵੇਰੇ ਖਾਲੀ ਪੇਟ ਜੀਰੇ ਦਾ ਪਾਣੀ ਪੀਣ ਨਾਲ ਭਾਰ ਘੱਟ ਕਰਨ ਵਿੱਚ ਮਦਦ ਮਿਲਦੀ ਹੈ। ਇਸ ਵਿੱਚ ਮੌਜੂਦ ਪੋਸ਼ਕ ਤੱਤ ਸਰੀਰ ਨੂੰ ਊਰਜਾ ਦਿੰਦੇ ਹਨ ਅਤੇ ਥਕਾਨ ਦੂਰ ਕਰਨ ਵਿੱਚ ਮਦਦ ਕਰਦੇ ਹਨ। ਖੂਨ ਦੀ ਕਮੀ ਨੂੰ ਦੂਰ ਕਰਦਾ ਹੈ। ਜੀਰੇ ਦਾ ਰੋਜ਼ਾਨਾ ਸੇਵਨ ਖੂਨ ਦੀ ਕਮੀ ਨੂੰ ਦੂਰ ਕਰਦਾ ਹੈ। ਇਸ ਦੇ ਸੇਵਨ ਨਾਲ ਸਰੀਰ ਵਿੱਚ ਆਇਰਨ ਦੀ ਕਮੀ ਪੂਰੀ ਹੁੰਦੀ ਹੈ, ਜਿਸ ਨਾਲ ਖੂਨ ਵਿੱਚ ਰੈੱਡ ਸੈੱਲਾਂ ਦੀ ਮਾਤਰਾ ਵੱਧਦੀ ਹੈ। ਸੋ ਜੀਰੇ ਨੂੰ ਰੋਜ਼ਾਨਾ ਆਪਣੇ ਭੋਜਨ ਦਾ ਹਿੱਸਾ ਬਣਾਓ। ਇਸ ਨੂੰ ਭੁੰਨ ਕੇ ਪੀਸ ਕੇ ਰੱਖ ਲਓ, ਚਾਹੇ ਰੋਟੀ ਦੇ ਮਗਰੋਂ ਰੋਜ਼ਾਨਾ ਖਾਓ, ਦਹੀਂ ਵਿੱਚ ਪਾ ਕੇ ਖਾਓ।